ਦੀ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਜੇ ਉਹ ਆਪਣਾ ਡਿਜ਼ਾਈਨ ਵੀ ਕੁਝ ਭੇਜਣਾ ਚਾਹੁੰਦੇ ਆ ਤਾਂ ਅਸੀਂ ਉਹਦੇ ਅਕੋਰਡਿੰਗ ਵੀ ਅਸੀਂ ਡਿਜ਼ਾਈਨ ਕਸਟਮਾਈਜ਼ ਕਰ ਦਿੰਦੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਸਾਡੇ ਕੋਲ ਪ੍ਰੋਫੈਸ਼ਨਲ ਕਾਰੀਗਰ ਆ, ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਹੈਗੀ ਆ।
ਠੀਕ ਹੈ ਜੀ, ਜੀ
ਬਲੌਕ ਵਾਲਾ, ਇੱਕ ਆ ਫੈਦਰ ਵਰਕ ਬਲੌਕ ਤੇ,
ਠੀਕ ਹੈ ਜੀ, ਠੀਕ ਹੈ ਜੀ,
ਆ ਆਹ ਵਾਲਾ ਬਲੈਕ
ਠੀਕ ਹੈ ਜੀ,
ਆਲ ਵਿਦ ਸਾਰਾ ਬਲੌਕ ਤੇ ਦੁਪੱਟਾ ਟਾਈ ਐਂਡ ਡਾਈ ਹੈ।
ਠੀਕ ਹੈ ਜੀ,
ਇਹਦੀ ਕੁਆਲਿਟੀ ਹੋਈ ਹੈ ਜੀ, ਵਿਦ ਡਿਫਰੈਂਟ ਦੁਪੱਟੇ ਸੋਹਣੇ ਲੱਗਦੇ ਆ।
ਸਟਾਈਲ ਆਪਣੇ ਕੋਲ ਕਾਫੀ ਪਏ ਨੇ, ਮਤਲਬ ਇਟਾਲੀਅਨ ਹੈ, ਟਰਕਿਸ਼ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ।
ਠੀਕ ਹੈ ਜੀ।
ਇਨ ਫਿਊਚਰ ਕਿਸੇ ਨੇ ਕੁਝ ਕਸਟਮਾਈਜ਼ ਕਰਨਾ ਕੋਈ ਡਿਜ਼ਾਈਨ, ਈਵਨ ਗੋਲਡ ਵਿੱਚ ਵੀ ਕਰਨਾ, ਆਪਾਂ ਉਹ ਵੀ ਕਰਦੇ ਹਾਂ।
ਉਸ ਤੋਂ ਬਾਅਦ ਸਰ ਅਸੀਂ ਛੋਲਿਆਂ ਦੀ ਖੇਤੀ ਕਰਦੇ ਹਾਂ, ਦੇਸੀ ਛੋਲੇ।
ਅੱਛਾ, ਓਕੇ ਜੀ, ਠੀਕ ਹੈ ਜੀ,
ਤੇ ਇਹਦੇ ਤੋਂ ਅਸੀਂ ਦਾਲ ਦਲਾ ਕੇ ਵੇਸਣ ਬਣਾਉਂਦੇ ਹਾਂ।
ਠੀਕ ਹੈ ਜੀ,
ਵੇਸਣ ਤੋਂ ਅੱਗੇ ਪ੍ਰੋਡਕਟ ਪ੍ਰੋਸੈਸ ਕਰਦੇ ਹਾਂ ਚੀਜ਼ਾਂ, ਜਿਵੇਂ ਕਿ ਪਕੌੜਾ, ਲਸਣ ਵਾਲੀ ਨਮਕੀਨ, ਸਪਾਈਸੀ ਨਮਕੀਨ ਤੇ ਬੂੰਦੀ ਸਰ।
ਠੀਕ ਹੈ ਜੀ,
ਇਹਨਾਂ ਨੂੰ ਓਵਰਨਾਈਟ ਭਿਉਂ ਕੇ ਹਲਦੀ ਵਾਲੇ ਛੋਲੇ ਬਣਾਉਂਦੇ ਹਾਂ।
ਠੀਕ ਹੈ, ਠੀਕ ਹੈ ਜੀ,
ਤੇ ਅੱਗੇ ਸਰ ਸਾਡੀ ਦੇਸੀ ਖੰਡ ਦੇ ਵਿੱਚ ਬਣੇ ਹੋਏ ਮੁਰੱਬੇ ਨੇ, ਜਿਹਦੇ ਵਿੱਚ ਕਿ ਸੇਬ ਦਾ ਮੁਰੱਬਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੌਜੂਦ ਹਾਂ ਆਪਣੇ ਸ਼ਹਿਰ faridkot ਦੇ ਵਿੱਚ। faridkot ਦੇ ਵਿੱਚ ਐਗਜੀਬਿਸ਼ਨ ਲੱਗੀ ਹੈ, ਜਿਸ ਦੇ ਵਿੱਚ ਤੁਹਾਨੂੰ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਬੁਟੀਕ ਆਏ ਆ ਉਹ ਦੇਖਣ ਨੂੰ ਮਿਲਣਗੇ ਤੇ ਉਸ ਦੇ ਨਾਲ ਨਾਲ ਹੋਰ ਵੀ ਬਹੁਤ ਸਟਾਲਾਂ ਲੱਗੀਆਂ। ਆਪਣੇ ਨਾਲ ਮੈਡਮ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵੀਰ ਕੌਰ ਹੈ ਵੀਰੇ।
ਠੀਕ ਹੈ ਜੀ। ਇਹ ਜਿਹੜੀ ਐਗਜੀਬਿਸ਼ਨ ਲਾਈ ਹੈ ਜੀ, ਇਹ ਤੁਸੀਂ ਲਵਾਈ ਹੈ ਜੀ?
ਹਾਂਜੀ ਵੀਰੇ, ਮੈਂ ਤੇ ਇੱਕ ਮੇਰੇ ਫਰੈਂਡ ਨੇ, ਭੈਣ ਰਾਜਵੀਰ ਹੇਅਰ।
ਠੀਕ ਹੈ ਜੀ। ਇਹ ਤੁਸੀਂ ਮੰਨ ਲਓ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਹੋਰ ਕਿਤੇ ਵੀ ਲਵਾਉਂਦੇ ਹੋ ਜੀ?
ਹਾਂਜੀ ਵੀਰੇ, ਵੀ ਜਿਵੇਂ ਹੁਣ ਤੱਕ ਆਪਾਂ ਮੋਗਾ, ਕੋਟਕਪੂਰਾ, ਮੁਕਤਸਰ ਤੇ ਅ, faridkot, ਚਾਰ ਸ਼ਹਿਰ ਕਵਰ ਕੀਤੇ ਆਪਾਂ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ। ਚਲੋ ਵੱਖ-ਵੱਖ ਸ਼ਹਿਰਾਂ ਦੇ ਆਉਂਦੇ ਤੇ ਸਾਡੀਆਂ ਮਾਵਾਂ ਭੈਣਾਂ ਵੀ ਚਲੋ ਵੱਖ-ਵੱਖ ਤਰ੍ਹਾਂ ਦੇ ਸੂਟ ਦੇਖ ਕੇ ਜਾਂਦੀਆਂ ਜੀ। ਬਹੁਤ ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਬਹੁਤ ਵਧੀਆ ਲੱਗਿਆ ਜੀ।
ਹਾਂਜੀ ਵੀਰੇ, thank you.
ਤੇ ਹੁਣ ਸਾਨੂੰ ਜੀ ਬੁਟੀਕ ਦਿਖਾਓਗੇ ਜੀ, ਕਿਹੜੇ ਕਿਹੜੇ ਆਏ ਆ?
ਬੁਟੀਕ ਵੀਰੇ, ਕਾਫੀ ਬੁਟੀਕ ਨੇ, ਜਿਵੇਂ ਇਹ ਨੇ ਭੈਣ ਲਾਹੌਰ ਕ੍ਰੀਏਸ਼ਨ, ਮਨਦੀਪ ਭੈਣ ਨੇ, ਤੇ ਇਹ ਮੋਗੇ ਤੋਂ ਆਏ ਨੇ।
ਠੀਕ ਹੈ, ਠੀਕ ਹੈ ਜੀ,
ਮਨਦੀਪ ਭੈਣ ਆਇਓ।
ਠੀਕ ਹੈ ਜੀ,
ਉਧਰ ਉਹ ਕਸਟਮਰ ਅਟੈਂਡ ਕਰਦੇ ਪਏ ਨੇ।
ਠੀਕ ਹੈ ਜੀ।
ਵੀ ਕਲੈਕਸ਼ਨ ਇਹਨਾਂ ਦੀ ਬਹੁਤ ਸੋਹਣੀ ਹੁੰਦੀ ਹੈ ਸਾਰੇ।
ਵਿਖਾਉਣੇ ਆ ਜੀ ਤੁਹਾਨੂੰ ਇਹ ਜਿਹੜੇ ਬੁਟੀਕ ਆ, ਇਹ ਮੋਗਾ ਤੋਂ ਆਏ ਆ। ਇੱਥੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਵਧੀਆ ਕੁਆਲਿਟੀ ਦੇ ਵਿੱਚ ਸੂਟ ਦੇਖਣ ਨੂੰ ਮਿਲਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿੱਥੋਂ ਆਏ ਜੀ ਤੁਸੀਂ?
ਅਸੀਂ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ।
ਠੀਕ ਹੈ ਜੀ। ਇਹ ਫਿਰ ਬੁਟੀਕ ਤੁਹਾਡਾ ਨਿਹਾਲ ਸਿੰਘ ਵਾਲੀ?
ਹਾਂਜੀ ਹਾਂਜੀ, ਨਿਹਾਲ ਸਿੰਘ ਵਾਲੇ।
ਠੀਕ ਹੈ ਜੀ। ਤੇ ਆਪਣੇ ਕੋਲੇ ਕਿਹੜੀ ਕਿਹੜੀ ਕੁਆਲਿਟੀ ਵੀ ਜਿਹੜੀਆਂ ਮਾਵਾਂ ਭੈਣਾਂ ਸਾਡੀਆਂ ਨੂੰ ਵਿਖਾਓਗੇ ਤੁਸੀਂ, ਵੱਖਰੀ ਕਿਹੜੀ ਕੁਆਲਿਟੀ ਹੈ ਵਿਖਾਇਓ ਜੀ?
ਹਾਂਜੀ ਸਰ, ਸਾਡੇ ਕੋਲ ਹੈਂਡ ਵਰਕ ਪਲੱਸ ਆਰੀ ਵਰਕ ਦੇ ਵਿੱਚ ਪੀਸ ਹੈਗੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਪ੍ਰੋਪਰ ਹੈਂਡ ਵਰਕ ਦੇ ਵਿੱਚ ਵੀ ਪੀਸ ਹੈਗੇ ਆ, ਪਲੱਸ ਬਲੌਕ ਪੇਂਟ ਦੇ ਵਿੱਚ ਹੈਗੇ ਆ, ਮਸ਼ੀਨ ਵਰਕ ਦੇ ਵਿੱਚ ਹੈਗੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਸਾਡੇ ਕੋਲ ਜਿਹੜੇ ਸਪੈਸ਼ਲੀ ਜਿਹੜੇ ਸਾਡੇ ਕੋਲ ਪੀਸ ਬਣਦੇ ਆ, ਉਹ ਕਲਕੱਤੇ ਤੋਂ ਵਰਕ ਹੋ ਕੇ ਆਉਂਦੇ ਆ।
ਠੀਕ ਹੈ ਜੀ। ਆਹ ਕੈਮਰਾਮੈਨ ਇੱਧਰ ਦਿਖਾ ਦਿਓ ਜੀ।
ਹਾਂਜੀ
ਇਹ ਕਲਕੱਤੇ ਤੋਂ ਹੈ ਜੀ?
ਹਾਂਜੀ, ਇਹ ਸਾਰੇ ਕਲਕੱਤੇ ਦਾ ਵਰਕ ਆ।
ਠੀਕ ਹੈ ਜੀ।
ਹਾਂਜੀ
ਆਹ ਦੇਖ ਸਕਦੇ ਹੋ ਜੀ, ਆਪਣੇ faridkot ਸ਼ਹਿਰ ਦੇ ਵਿੱਚ ਮੈਡਮ ਮੋਗਾ ਤੋਂ ਆਏ ਆ ਤੇ ਤੁਹਾਨੂੰ ਬਹੁਤ ਵਧੀਆ ਜਿਹੜੇ ਸੂਟ ਦੇਖਣ ਨੂੰ ਮਿਲਣਗੇ। ਜੇ ਕਿਸੇ ਸਾਡੀ ਮਾਂ ਭੈਣ ਨੇ ਸੂਟ ਲੈਣਾ ਹੋਵੇ ਜੀ ਤਾਂ ਨਿਹਾਲ ਸਿੰਘ ਵੱਲੋਂ ਲੈ ਸਕਦੇ?
ਹਾਂਜੀ ਹਾਂਜੀ, ਨਿਹਾਲ ਸਿੰਘ ਵਾਲੇ, ਹਾਂਜੀ, ਲਾਹੌਰ ਕ੍ਰੀਏਸ਼ਨ ਬੁਟੀਕ ਬਾਈ ਮਨਦੀਪ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਮੈਡਮ ਦਾ ਜਿਹੜਾ ਪੇਜ ਨਾਲ ਮੈਂਸ਼ਨ ਕਰ ਦਿਆਂਗੇ ਜੀ, ਤੁਸੀਂ ਇਹਨਾਂ ਨਾਲ ਦੇਖ ਸਕਦੇ ਹੋ ਪੇਜ ਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਸੂਟ।
ਹਾਂਜੀ ਹਾਂਜੀ।
ਬਾਕੀ ਮੈਡਮ ਹੋਰ?
ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਆ, ਅਸੀਂ ਸੂਟ ਕਸਟਮਾਈਜ਼ ਵੀ ਕਰਦੇ ਆ।
ਠੀਕ ਹੈ ਜੀ।
ਹਾਂਜੀ, ਉਹਨਾਂ ਦੀ ਕਸਟਮਰ ਦੀ ਚੋਇਸ ਦੇ ਅਕੋਰਡਿੰਗ, ਜੇ ਉਹ ਆਪਣਾ ਡਿਜ਼ਾਈਨ ਵੀ ਕੁਝ ਭੇਜਣਾ ਚਾਹੁੰਦੇ ਆ ਤਾਂ ਅਸੀਂ ਉਹਦੇ ਅਕੋਰਡਿੰਗ ਵੀ ਅਸੀਂ ਡਿਜ਼ਾਈਨ ਕਸਟਮਾਈਜ਼ ਕਰ ਦਿੰਦੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਸਾਡੇ ਕੋਲ ਪ੍ਰੋਫੈਸ਼ਨਲ ਕਾਰੀਗਰ ਆ, ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜੇ ਕਸਟਮਰ ਕੱਲੀ ਸਟਿਚਿੰਗ ਵੀ ਲੈਣਾ ਚਾਹੁੰਦੇ ਤਾਂ ਅਸੀਂ ਉਹ ਵੀ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ। ਲਓ ਬਈ ਦੋਸਤੋ, ਇੱਕ ਆਪਣਾ ਭਰਾ ਮੋਗੇ ਤੋਂ ਆਇਆ, ਇਹ ਇਹਨਾਂ ਕੋਲੋਂ ਤੁਹਾਨੂੰ ਜਿਹੜੇ ਪਰਫਿਊਮ ਮਿਲਣਗੇ ਊਦ ਤੇ ਇਤਰ ਦੋਨੇ ਹੀ, ਦੋਨੇ ਬਈ।
ਹਾਂਜੀ, ਦੋਨੇ।
ਠੀਕ ਹੈ ਜੀ। ਤੇ ਬਾਈ ਜੀ ਦੱਸੋ ਜੀ ਆਪਣੀ ਸ਼ਾਪ ਕਿੱਥੇ ਜੀ?
ਮੇਰੀ ਸ਼ਾਪ ਵੀਰੇ ਮੋਗੇ ਰਾਮਗੰਜ ਮੰਡੀ ਦੇ ਵਿੱਚ ਸ਼ਾਪ ਆ ਜੀ ਆਪਣੀ, ਤੇ ਜਿੱਥੇ ਆਪਣਾ ਇੱਤਰ ਪਰਫਿਊਮ ਦਾ ਕੰਮ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਪੂਰੇ ਹਾਈ ਕੁਆਲਿਟੀ ਦੇ ਪਰਫਿਊਮ ਤੇ ਇੱਤਰ ਨੇ, ਜਿਹਨਾਂ ਦੀ ਲੌਂਗ ਲਾਸਟਿੰਗ ਫਰੈਗਨੈਂਸ ਆ।
ਠੀਕ ਹੈ ਜੀ।
ਕੱਪੜੇ ਤੇ ਲਾਓਗੇ ਤਾਂ ਚੌਵੀ ਆਵਰਸ ਰਹੇਗੀ ਜੀ, ਧੋ ਲਿਓ ਫਿਰ ਵੀ ਨਹੀਂ ਜਾਣੀ।
ਅੱਛਾ ਜੀ।
ਹਾਂਜੀ, ਇੱਕ ਆਪਣੇ ਕੋਲ ਬਹੁਤ ਸਪੈਸ਼ਲ ਪ੍ਰੋਡਕਟ ਆ, ਇਹਨੂੰ ਬਖੂਰ ਕਹਿੰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤੁਸੀਂ ਲਗਾਓਗੇ, ਆਂਢ ਗੁਆਂਢ ਵਿੱਚ ਪੰਜ ਘਰਾਂ 'ਚ ਫਰੈਗਨੈਂਸ ਜਾਊਗੀ, ਅਗਲਾ ਆ ਕੇ ਪੁੱਛੂਗਾ ਤੁਹਾਡੇ ਘਰੇ ਕੀ ਲਗਾਇਆ।
ਇਹ ਬਾਈ ਜੀ ਘਰੇ ਅਗਲਾ ਆਪਦੇ ਲਾ ਸਕਦਾ ਘਰ 'ਚ?
ਹਾਂਜੀ, ਘਰੇ ਇਹ ਤੁਸੀਂ ਬਿਜਲੀ 'ਚ ਵੀ ਯੂਜ਼ ਕਰ ਸਕਦੇ ਹੋ, ਜਾਣੀ ਕਿ ਡਿਫਿਊਜ਼ਰ 'ਚ ਤੇ ਕੋਲੇ ਤੇ ਵੀ ਯੂਜ਼ ਕਰ ਸਕਦੇ ਹੋ।
ਓਕੇ, ਠੀਕ ਹੈ ਜੀ। ਓਕੇ ਓਕੇ ਓਕੇ।
ਹਾਂਜੀ ਹਾਂਜੀ, ਬਹੁਤ ਘੈਂਟ ਚੀਜ਼ ਆ ਇਹ।
ਫਰੈਗਨੈਂਸ ਬਹੁਤ ਵਧੀਆ ਆ ਰਹੀ ਹੈ ਬਈ, ਬਾਈ ਨੇ ਲਾ ਹੀ ਰੱਖਿਆ ਪਹਿਲਾਂ ਹੀ।
ਹਾਂਜੀ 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 ਹਾਂਜੀ।
ਤੇ ਬਾਈ ਜੀ ਜੇ ਜਿਹੜਾ ਰੇਟ ਦੀ ਗੱਲ ਕਰੀਏ ਤਾਂ ਜੈਨੂਅਨ ਰਹੂਗਾ, ਕੋਈ ਜ਼ਿਆਦਾ ਤਾਂ ਨਹੀਂ?
ਨਹੀਂ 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 ਵੀਰੇ, ਸਟਾਰਟਿੰਗ ਪ੍ਰਾਈਸ ਚਾਰ, ਇੱਕ ਨੰਬਰ ਕੁਆਲਿਟੀ ਹੈ ਜੀ, ਚਾਰ ਸੌ ਰੁਪਏ ਤੋਂ ਸਟਾਰਟਿੰਗ ਆ ਆਪਣੇ ਪਰਫਿਊਮ ਦੀ।
ਠੀਕ ਹੈ। ਤੇ ਕੁਆਲਿਟੀ ਨੰਬਰ ਇੱਕ ਮਿਲੂ? ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਕੀ ਬਾਈ ਮਾੜਾ ਜਿਹਾ ਨੰਬਰ ਬੋਲ ਦਿਓ ਜੀ ਆਪਣਾ।
ਮੇਰਾ ਨੰਬਰ ਹੈਗਾ ਅਠਾਨਵੇਂ ਜ਼ੀਰੋ ਤੇਤੀ ਜ਼ੀਰੋ ਪੰਜ ਹਜ਼ਾਰ ਚਾਰ ਤੇ ਆਪਣਾ ਇੰਸਟਾ I D ਹੈਗੀ ਆ ਜੀ ਊਦੇ ਮੋਗਾ ਜੀ।
ਠੀਕ ਹੈ ਜੀ, ਧੰਨਵਾਦ ਬਾਈ।
ਹਾਂਜੀ, Okay sir, thank you.
ਲਓ ਜੀ, ਹੁਣ ਤੁਹਾਨੂੰ ਆਪਾਂ ਅਗਲੇ ਮੈਡਮ ਨਾਲ ਮਿਲਾ- ਮਿਲਾਉਣੇ ਆ। ਇਹਨਾਂ ਦਾ ਜਿਹੜਾ ਬੁਟੀਕ ਹੈ ਮੋਗੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਪ੍ਰੀਤ ਕਮਲ।
ਠੀਕ ਹੈ ਜੀ। ਆਪਣੇ ਕੋਲੇ ਬੁਟੀਕ ਦੇ ਸੂਟ ਦੇ ਨਾਲ ਨਾਲ ਹੋਰ ਕੀ ਕੁਛ ਮਿਲਦਾ ਜੀ ਆਪਣੇ ਕੋਲ?
ਨਹੀਂ ਜੀ, ਮੇਰਾ ਸਿਰਫ ਬਲੌਕ ਪ੍ਰਿੰਟਿੰਗ ਦਾ ਹੀ ਹੈ ਜੀ ਜ਼ਿਆਦਾ, ਤੇ ਓਨਲੀ that.
ਠੀਕ ਹੈ ਜੀ।
ਬਾਕੀ ਤਾਂ ਐਮਬ੍ਰੋਇਡਰੀਜ਼ ਦਾ I think everybody ਸਾਰਿਆਂ ਨੇ ਲੈ ਕੇ ਆਉਂਦੀਆਂ ਸੀ ਜੀ।
ਠੀਕ ਹੈ ਜੀ।
ਮੇਰਾ ਸਿਰਫ ਬਲੌਕ ਪ੍ਰਿੰਟਿੰਗ ਦਾ ਹੀ ਹੈ ਜੀ।
ਠੀਕ ਹੈ ਜੀ। ਮੋਗੇ ਮੈਡਮ ਸ਼ਾਪ ਕਿੱਥੇ ਜੀ ਆਪਣੀ?
ਮੇਰੀ ਜੀ ਧਾਲੀਵਾਲ ਹਸਪੀਟਲ ਕੋਲੇ, ਦੱਤ ਰੋਡ।
ਠੀਕ ਹੈ ਜੀ।
ਹਾਂਜੀ।
ਤੇ ਆਪਣੀਆਂ ਮਾਵਾਂ ਭੈਣਾਂ ਜਿਹੜੀਆਂ ਵੇਖ ਰਹੀਆਂ ਜੀ, ਉਹਨਾਂ ਨੂੰ ਕੋਈ ਸੂਟ ਵਿਖਾਏ ਵਧੀਆ, ਜਿਹੜੇ ਕਲਰ ਕਿਹੜਾ ਬੈਸਟ ਆਪਣਾ ਦਿਖਾ ਦਿਓ ਕੈਮਰਾਮੈਨ।
ਆਹ ਸੀ ਜੀ, ਇੱਕ ਤਾਂ ਉਹਨਾਂ ਨੇ ਆਹ ਲਾਈਕ ਕੀਤਾ ਬਲੌਕ ਵਾਲਾ, ਇੱਕ ਆ ਫੈਦਰ ਵਰਕ ਬਲੌਕ ਤੇ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਆਹ ਵਾਲਾ ਬਲੈਕ
ਠੀਕ ਹੈ ਜੀ।
ਆਲ ਵਿਦ ਸਾਰਾ ਬਲੌਕ ਤੇ ਦੁਪੱਟਾ ਟਾਈ ਐਂਡ ਡਾਈ ਹੈ।
ਠੀਕ ਹੈ ਜੀ।
ਇਹਦੀ ਕੁਆਲਿਟੀ ਹੋਈ ਹੈ ਜੀ ਵਿਦ ਡਿਫਰੈਂਟ ਦੁਪੱਟੇ ਸੋਹਣੇ ਲੱਗਦੇ ਆ ਜੀ ਇਹ।
ਠੀਕ ਹੈ ਜੀ।
ਮੇਰੇ ਵੀ ਆਪਦੇ ਵੀ ਬਲੌਕ ਹੀ ਪਾਇਆ ਹੋਇਆ ਜੀ।
ਠੀਕ ਹੈ ਜੀ। ਤੇ ਕਿਵੇਂ ਲੱਗਿਆ ਮੈਡਮ ਤੁਹਾਨੂੰ ਸਾਡੇ ਸ਼ਹਿਰ faridkot ਆ ਕੇ ਜੀ? ਕਿਵੇਂ ਰਿਹਾ ਜੀ ਅੱਜ?
ਵਧੀਆ ਲੱਗਿਆ ਨਾ। ਹਾਂਜੀ, ਗੁੱਡ ਗੁੱਡ।
ਠੀਕ ਹੈ ਮੈਡਮ, ਧੰਨਵਾਦ ਜੀ।
ਹਾਂਜੀ, thank you ਜੀ।
ਠੀਕ, ਦਿਖਾਉਣੇ ਆ ਬਈ ਤੁਹਾਨੂੰ ਸਾਰੀਆਂ ਸਟਾਲਾਂ, ਦੇਖ ਸਕਦੇ ਹੋ ਤੁਸੀਂ। ਇਹ ਸਾਹਮਣੇ ਵੀ ਜਵੈਲਰੀ ਵਾਲੇ ਆ, ਬਹੁਤ ਵਧੀਆ ਜਿਹੜੀਆਂ ਤੁਹਾਨੂੰ ਬਾਈ ਜੀ ਇੱਥੋਂ ਛਾਪਾਂ ਮਿਲਣਗੀਆਂ ਭੈਣਾਂ ਦੀਆਂ, ਸਾਡੇ ਦੀਆਂ ਮਾਵਾਂ ਵਾਸਤੇ। ਆਹ ਬਈ ਕੜੇ ਪਏ ਆ, ਉਹ ਸਾਹਮਣੇ ਗਾਨੀਆਂ ਪਈਆਂ ਬਈ। ਆਹ ਸਾਹਮਣੇ ਬਈ ਬੁਟੀਕ ਫੇਰ ਆ ਗਿਆ, ਮੇਲਾ ਰੰਗ ਪੰਜਾਬ ਦੇ ਐਗਜੀਬਿਸ਼ਨ। ਸਾਹਮਣੇ ਫੇਰ ਬੁਟੀਕ ਆ ਗਿਆ ਜੀ। ਆਹ ਸਾਹਮਣੇ ਫੇਰ ਜਵੈਲਰੀ ਵਾਲੇ ਆ ਗਏ ਬਈ, ਵਿਖਾਉਣੇ ਆ ਤੁਹਾਨੂੰ।
ਆਪ ਦੇਖੋ, ਆਪਣੀ ਜੁਐਲਰੀ ਦੇਖਤੇ ਰਹੋ ਆਪ।
ਲਓ ਬਈ ਦੋਸਤੋ, ਅੱਗੇ ਆ ਗਏ ਮੈਡਮ ਜਵੈਲਰੀ ਵਾਲੇ, ਇਹ ਦਿੱਲੀ ਤੋਂ ਆਏ ਆ। ਇੱਥੋਂ ਤੁਹਾਨੂੰ ਬਹੁਤ ਵਧੀਆ ਜਿਹੜੀ ਕੁਆਲਿਟੀ ਦਾ ਸ- ਮਿਲੂਗਾ ਸਮਾਨ ਕਹਿ ਸਕਦੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਮੈਡਮ ਆਪਣਾ?
ਅ, ਜੀ ਮੇਰਾ ਨਾਮ ਗੁਨੀਤਾ ਬਿੰਦਰਾ ਹੈ ਤੇ ਅਸੀਂ ਦਿੱਲੀ ਤੋਂ ਆਏ ਹਾਂ। ਸਾਡੀ ਕੰਪਨੀ ਦਾ ਨਾਮ ਹੈ ਦਾ ਜੁਐਲਰੀ ਬਾਕਸ ਇਲੈਵਨ।
ਠੀਕ ਹੈ ਜੀ, ਤੇ ਆਪਣਾ ਵਿਖਾਓ ਜੀ ਆਪਣੀ ਮਾਵਾਂ ਭੈਣ ਨੂੰ ਕਿਹੜਾ ਕਿਹੜਾ ਆਪਣੇ ਕੋਲ ਸਮਾਨ ਆ।
ਜ਼ਰੂਰ ਜੀ। ਸਭ ਤੋਂ ਪਹਿਲੇ ਦੇਖੋ ਜੀ, ਜਿਵੇਂ ਜੁਐਲਰੀ 'ਚ ਅਸੀਂ ਕਹਿੰਦੇ ਕਿ ਸਿਰਫ ਫੀਮੇਲਸ ਲਈ ਜੁਐਲਰੀ ਹੁੰਦੀ ਸੀ, ਫੀਮੇਲ ਤੋਂ ਇਲਾਵਾ ਮੇਲ ਲਈ ਵੀ ਜੁਐਲਰੀ ਰੱਖਦੇ ਹਾਂ। ਸੋ ਇਹ ਮੇਲ ਦੇ ਲਈ ਦੇਖੋ ਜੀ, ਇਹ ਤੁਸੀਂ ਕਰਨ ਔਜਲਾ ਨੂੰ ਜਾਂ ਤੁਸੀਂ ਅੱਜ ਕੱਲ੍ਹ ਦਿਲਜੀਤ ਦੋਸਾਂਝ ਸਭ ਨੂੰ ਪਾਏ ਦੇਖਿਆ।
ਹਾਂਜੀ
This is a Korean chain ਜਿਨ੍ਹਾਂ ਨੂੰ ਅਸੀਂ ਕਹਿੰਦੇ ਆ।
ਹਾਂਜੀ ਹਾਂਜੀ।
ਇਹਦੇ ਨਾਲ ਤੁਹਾਨੂੰ ਸਾਰੇ ਮੇਲਸ ਲਈ ਬ੍ਰੇਸਲੇਟਸ ਮਿਲ ਜਾਣਗੇ। ਇਹ ਸਾਰੀ ਏਡੀ ਕਲੈਕਸ਼ਨ ਹੈ। ਇਸ ਤੋਂ ਇਲਾਵਾ ਤੁਹਾਨੂੰ ਪਾਕਿਸਤਾਨੀ
ਇਹਦਾ ਰੇਟ ਕਿਵੇਂ, ਜ਼ਿਆਦਾ ਤਾਂ ਨਹੀਂ, ਜਾਇਜ਼ ਹੀ ਰਹੂ ਜੀ?
ਜੀ ਜਾਇਜ਼ ਜਾਇਜ਼ ਹੈ ਜੀ, ਪੰਜ ਸੌ ਤੋਂ ਸ਼ੁਰੂ ਹੈ ਇਹਨਾਂ ਦੇ ਕੋਰੀਅਨ ਦੇ ਸਾਰੇ ਬ੍ਰੇਸਲੇਟਸ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਸ ਤੋਂ ਇਲਾਵਾ ਤੁਹਾਨੂੰ ਇਹ 'ਚ ਪਾਕਿਸਤਾਨੀ ਜੁਐਲਰੀ ਦੀ ਵੈਰਾਈਟੀ ਮਿਲ ਜਾਏਗੀ, ਜਿਸ 'ਚ ਪਾਕਿਸਤਾਨੀ ਬਹੁਤ ਹੀ ਸੁੰਦਰ ਝੁਮਕੇ ਵਿਦ ਅ ਬਾਹੂਬਲੀ ਏਅਰਿੰਗਸ, ਤੁਹਾਨੂੰ ਨਾਲ ਸਹਾਰੇ ਮਿਲਣਗੇ ਇਹਨਾਂ ਦੇ ਨਾਲ।
ਠੀਕ ਹੈ ਜੀ। ਹਾਂਜੀ।
ਇਸ ਤੋਂ ਇਲਾਵਾ ਤੁਹਾਨੂੰ ਸਾਰੀ ਕੋਰੀਅਨ ਜੁਐਲਰੀ ਸਾਡੇ ਤੋਂ ਮਿਲ ਜਾਏਗੀ। ਸੋ ਮੈਂ ਕੁਝ ਪੀਸਿਸ ਤੁਹਾਨੂੰ ਦਿਖਾਉਣਾ ਚਾਹਾਂਗੀ। This a pure Korean jewellery. So ਇਹ ਸਾਡੀ ਰੇਂਜ ਸਿਰਫ ਦੋ ਸੌ ਤੋਂ ਸਟਾਰਟ ਹੋ ਜਾਂਦੀ ਹੈ ਜੀ। ਇਸ ਤੋਂ ਇਲਾਵਾ ਕੋਰੀਅਨ ਕੜੇ ਤੁਹਾਨੂੰ ਸਾਡੇ ਕੋਲ ਮਿਲਣਗੇ, ਜਿਹੜੇ ਫਲੈਟ ਅੱਜ ਅਸੀਂ ਪੰਜਾਹ ਪਰਸੈਂਟ ਆਫ ਤੇ, ਯਾਨੀ ਕਿ ਭਾਵੇਂ ਉਹ ਇੱਕ ਹਜ਼ਾਰ ਦਾ ਕੜਾ ਤਾਂ ਵੀ ਤੁਹਾਨੂੰ ਅੱਜ ਪੰਜ ਸੌ 'ਚ ਤੇ ਅੱਠ ਸੌ ਦੇ ਤੁਹਾਨੂੰ ਚਾਰ ਸੌ 'ਚ ਮਿਲੇ।
ਪੰਜ ਸੌ ਦੀ।
ਇਸ ਤੋਂ ਇਲਾਵਾ ਸਾਡੇ ਕੋਲ ਬਰਾਸ ਦੇ ਕੜੇ ਹੁੰਦੇ ਜੀ, ਗਰੰਟਿਡ ਵਾਲੇ, ਜੋ ਭਾਵੇਂ ਤਿੰਨ ਹਜ਼ਾਰ ਦਾ ਕੜਾ ਜਿੰਨੇ ਦਾ ਵੀ ਹੈ, ਲੇਕਿਨ ਅੱਜ ਅਸੀਂ ਫਲੈਟ ਇੱਕ ਹਜ਼ਾਰ ਦਾ ਪੇਅਰਿੰਗ ਕੀਤਾ ਕਿਉਂਕਿ ਸਾਡੀ ਸੀਜ਼ਨ ਦੀ ਲਾਸਟ ਐਂਡਿੰਗ ਸੇਲ ਹੈ।
ਠੀਕ ਹੈ ਜੀ,
ਇਸ ਤੋਂ ਇਲਾਵਾ ਤੁਹਾਨੂੰ ਪਚਾਲੀ ਦੇ ਕੜੇ ਮਿਲ ਜਾਣਗੇ, ਜੋ ਓਰੀਜਨਲ ਪਚਾਲੀ ਦੇ ਕੜੇ ਨੇ, ਜੋ ਅੱਜਕੱਲ ਬ੍ਰਾਈਡਲਸ ਆਪਣੇ ਚੂੜੇ ਦੇ ਵਿੱਚ ਪਾਉਂਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਹੀ ਖੂਬਸੂਰਤ ਤੁਹਾਨੂੰ ਇਹ ਮਿਲ ਜਾਣਗੇ।
ਠੀਕ ਹੈ,
ਤੁਹਾਨੂੰ ਇਹਦੇ ਵਿੱਚ ਮਿਲਣਗੇ, ਇੱਕ ਵਾਰੀ ਦੇਖਣਾ ਜ਼ਰੂਰ। ਇਹ ਸਾਡੇ ਬਰਾਸ ਦੀ ਜੁਐਲਰੀ ਹੈ। This is our brass replica the beautiful ਚਾਂਦ ਬਾਲੀਜ਼ ਔਰ ਸਾਰਿਆਂ ਦੇ ਅੱਜ ਅਸੀਂ ਆਫ ਦੇ ਰਹੇ ਹਾਂ ਜੀ।
ਠੀਕ ਹੈ, ਠੀਕ ਹੈ।
ਇਹ 'ਚ ਵੈਸਟਰਨ, ਇੰਡੋ ਵੈਸਟਰਨ, ਸਿਲਵਰ ਚ, ਗੋਲਡਨ ਚ ਹਰ ਚੀਜ਼ ਮਿਲ ਜਾਏਗੀ। ਇਸ ਤੋਂ ਇਲਾਵਾ ਸਾਡੀਆਂ ਏਡੀ ਦੀਆਂ ਤੁਹਾਨੂੰ ਰਿੰਗਸ ਮਿਲ ਜਾਣਗੀਆਂ, ਜੋ ਆਪਣੇ ਆਪ 'ਚ ਬਹੁਤ ਯੂਨੀਕ ਕਲੈਕਸ਼ਨ ਹੈ। ਸੋ ਬਹੁਤ ਕੁਝ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ 'ਚ ਮਿਲ ਜਾਏਗਾ। ਤੁਹਾਨੂੰ ਏਡੀ ਦੇ ਸਟੱਡਸ ਮਿਲ ਜਾਣਗੇ, ਜੋ ਲੋਕ ਟੌਪਸ ਪਹਿਨਣ ਦੇ ਸ਼ੌਕੀਨ ਹੈ। ਇਹ ਡਿਜ਼ਾਈਨਰ ਪੀਸਿਸ ਹੈ ਟੌਪਸ ਦੇ ਜੀ, ਜੋ ਤੁਸੀਂ ਦੇਖ ਸਕਦੇ ਹੋ। ਕੋਈ ਵੀ ਡਿਜ਼ਾਈਨਰ ਪੀਸ, ਬਿਲਕੁਲ ਯੂਨੀਕ ਪੀਸ, ਕੋਈ ਵੀ ਕਿਸੇ ਨਾਲ ਰਲਦਾ ਮਿਲਿਆ ਨਹੀਂ ਮਿਲੇਗਾ ਤੁਹਾਨੂੰ। ਇੱਕ ਤੋਂ ਇੱਕ ਸੁੰਦਰ ਪੀਸਿਸ ਤੁਹਾਨੂੰ ਮਿਲਣਗੇ ਜੀ। ਇਸ ਤੋਂ ਇਲਾਵਾ small girls, school going, college going girls ਲਈ ਸਮਾਲ ਸਟੱਡਸ ਮਿਲ ਜਾਣਗੇ, ਰਿੰਗਸ ਹਰ ਤਰੀਕੇ ਦੀਆਂ, ਚੇਨ ਮਿਲ ਜਾਣਗੀਆਂ, ਕੋਰੀਅਨ ਚੇਨਸ ਮਿਲ ਜਾਣਗੀਆਂ ਤੁਹਾਨੂੰ ਸਭ ਕੁਝ ਅੱਜ।
ਬਹੁਤ ਵਧੀਆ ਲੱਗਿਆ ਮੈਡਮ, ਬਹੁਤ ਵਧੀਆ ਤੁਸੀਂ ਦੱਸਿਆ ਜੀ।
Thank you so much.
ਠੀਕ ਹੈ ਜੀ, ਧੰਨਵਾਦ ਜੀ।
Thank you.
ਲਓ ਬਈ, ਅਗਲੀ ਸਟਾਲ ਤੇ ਆਪਾਂ ਬਾਈ ਨਾਲ ਮਿਲਾਉਣੇ ਆ। ਬਾਈ ਦੇ ਕੋਲੇ ਜਿਹੜਾ ਸਮਾਨ ਸੀਗਾ, ਜਿਵੇਂ ਛੋਟੇ ਬੱਚਿਆਂ ਦੇ ਖੇਡਣ ਵਾਲਾ ਤੇ ਨਾਲ ਜਿਵੇਂ ਛਾਪਾਂ ਹੋ ਗਈਆਂ ਸਾਡੀਆਂ ਮਾਵਾਂ ਭੈਣਾਂ ਵਾਸਤੇ, ਉਹ ਵੀ ਬਾਈ ਕੋਲੇ ਵਧੀਆ ਕੁਆਲਿਟੀ ਸੀਗੀ। ਤੇ ਹੋਰ ਵੀ ਬਾਈ ਕੋਲੇ ਸਮਾਨ ਜਿਵੇਂ ਉਸ ਬ- ਬੋਤਲਾਂ ਦਾ, ਉਹ ਵੀ ਬਾਈ ਕੋਲੇ ਸੀਗਾ। ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਥੋਂ ਆਏ ਬਾਈ ਆਪਾਂ?
ਬਾਈ ਜੀ, ਆਪਾਂ ਗੋਨਿਆਣਾ ਮੰਡੀ ਤੋਂ ਆਏ ਹਾਂ, ਬਠਿੰਡਾ ਡਿਸਟ੍ਰਿਕਟ।
ਠੀਕ ਹੈ ਜੀ।
ਹਾਂਜੀ
ਤੇ ਹੋਰ ਵੀ ਆਪਾਂ ਐਗਜੀਬਿਸ਼ਨ ਤੇ ਪਹਿਲਾਂ ਸਟਾਲ ਲਾਉਣੇ?
ਹਾਂਜੀ, ਆਪਾਂ ਹਰ ਇੱਕ ਐਗਜੀਬਿਸ਼ਨ ਸਟਾਲ ਵਗੈਰਾ ਆਪਾਂ ਕਰਦੇ ਹਾਂ।
ਠੀਕ ਹੈ ਜੀ। ਤੇ ਕਿਵੇਂ ਰਿਹਾ ਬਾਈ ਆਪਣਾ ਅੱਜ ਸੇਲ?
ਹਾਂ, ਬਹੁਤ ਵਧੀਆ ਰਹੇ।
ਵਧੀਆ ਹੋ ਗਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਤੇ ਦੂਜਾ ਵਿਖਾਏ ਜੇ ਸਮਾਨ ਆਪਣੇ ਕੋਲ ਕਿਹੜਾ ਕਿਹੜਾ ਸੀਗਾ ਜੀ?
ਆਪਣੇ ਕੋਲ ਹੀ ਆ ਜਿੱਦਾਂ ਕਿ ਪਾਣੀ ਵਾਲੀ ਆਪਾਂ ਗਰਮ ਬੋਤਲਾਂ ਰੱਖਿਆ ਦੇ ਵਿੱਚ ਪਾਣੀ ਠੰਡਾ ਜਾਂ ਗਰਮ ਚਾਹ ਜਾਂ ਕੁਛ ਵੀ ਦੁੱਧ, ਇਹ ਹੈਗੀਆਂ, ਜਾਂ ਬੱਚਿਆਂ ਦੇ ਟੋਇਜ਼ ਵਗੈਰਾ ਨੇ ਸਾਰੇ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਆਪਣੇ ਕੋਲੇ ਵਨ ਗ੍ਰਾਮ ਜੁਐਲਰੀ ਵਗੈਰਾ, ਠੀਕ ਹੈ ਜੀ, ਉਹ ਹੈਗੀ ਲੇਡੀਜ਼ ਦੀ, ਜੈਂਟਸ ਦੀਆਂ ਰਿੰਗਸ ਵਗੈਰਾ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ,
ਹਾਂਜੀ, ਇੱਦਾਂ ਕੁਛ ਸਾਰਾ ਆਪਾਂ ਕੋਲ ਮਿਲ ਜਾਏਗਾ।
ਠੀਕ ਹੈ ਜੀ। ਵਧੀਆ ਰਿਹਾ ਬਈ ਅੱਜ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਓਕੇ ਜੀ।
ਠੀਕ ਹੈ, ਧੰਨਵਾਦ।
ਅਗਲੀ ਸਟਾਲ ਤੁਹਾਨੂੰ ਦਿਖਾਉਣੇ ਆ ਡੀਸੈਂਟ ਜਵੈਲਰਸ ਵਾਲੇ। ਇਹਨਾਂ ਕੋਲੇ ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਸਮਾਨ ਆ ਸਾਡੇ ਭਰਾਵਾਂ ਲਈ, ਭੈਣਾਂ ਲਈ। ਜਿਵੇਂ ਤੁਸੀਂ ਦੇਖ ਰਹੇ ਹੋ ਛਾਪਾਂ ਹੋ ਗਈਆਂ, ਬਹੁਤ ਵਧੀਆ ਕੁਆਲਿਟੀ ਦੀਆਂ। ਬਾਕੀ ਆਪਾਂ ਪੁੱਛਦੇ ਹਾਂ ਮੈਡਮ ਨੂੰ ਵੀ ਕਿੱਥੋਂ ਆਏ ਤੁਸ- ਤੁਸੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਕਿੱਥੇ ਜੀ ਆਪਣੀ ਸ਼ਾਪ?
ਸਰ, ਮੇਨਲੀ ਆਪਣੀ ਜੈਤੋ ਆ ਤੇ ਮੇਨ ਆਪਣਾ ਹੈਗਾ ਬੀ ਟੂ ਬੀ, ਆਪਾਂ ਬਿਜ਼ਨਸ, ਜੋ ਬਿਜ਼ਨਸਮੈਨ ਉਹਨਾਂ ਨਾਲ ਡੀਲ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਥੇ ਐਗਜ਼ੀਬਿਸ਼ਨ ਲਈ ਸਾਨੂੰ ਮੌਕਾ ਮਿਲਿਆ, ਸੋ ਅਸੀਂ ਇੱਥੇ ਵਿਜ਼ਿਟ ਕੀਤਾ ਤੇ ਆਪਣਾ ਆਪਣਾ ਜੋ ਵੀ ਆਪਣੇ ਕੋਲ ਵੈਰਾਈਟੀ ਸੀਗੀ, ਅਸੀਂ ਆਪਣਾ ਸਟਾਲਸ ਤੇ ਲਗਾਇਆ।
ਅੱਛਾ ਜੀ, ਠੀਕ ਹੈ ਜੀ। ਆਪਣਾ ਦਿਖਾਏ ਜੀ ਕਿਹੜੀ ਕਿਹੜੀ ਕੁਆਲਿਟੀ ਆਪਣੇ ਕੋਲ ਵੈਰਾਈਟੀ?
ਸਰ, ਇਹ ਪੰਡੋਰਾਸ ਨੇ।
ਠੀਕ ਹੈ ਜੀ।
ਸਿਲਵਰ ਆਪਣੇ ਕੋਲ ਜੋ ਪ੍ਰੋਡਕਟਸ ਨੇ ਸਾਰੇ ਅ, ਜੋ ਸਿਲਵਰ ਹੁੰਦੀ ਆ, ਨਾਈਨ ਟੂ ਫਾਈਵ ਸਟੈਂਪਡ ਹੁੰਦੀ ਆ, ਮਤਲਬ ਓਰੀਜਨਲ ਸਿਲਵਰ ਹੈ।
ਹਾਂਜੀ ਜੀ, ਠੀਕ ਹੈ ਜੀ,
ਤੇ ਇਹ ਕੋਈ ਬਲੈਕ ਨਹੀਂ ਪਏਗੀ, ਕੁਝ ਨਹੀਂ ਹੋਏਗਾ। ਆਪਣੇ ਕਾਫੀ ਸਟਾਈਲ ਆਪਣੇ ਕੋਲ ਕਾਫੀ ਪਏ ਨੇ, ਮਤਲਬ ਇਟਾਲੀਅਨ ਹੈ, ਟਰਕਿਸ਼ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ।
ਠੀਕ ਹੈ ਜੀ,
ਇਨ ਫਿਊਚਰ ਕਿਸੇ ਨੇ ਕੁਝ ਕਸਟਮਾਈਜ਼ ਕਰਨਾ ਕੋਈ ਡਿਜ਼ਾਈਨ, ਈਵਨ ਗੋਲਡ ਵਿੱਚ ਵੀ ਕਰਨਾ, ਆਪਾਂ ਉਹ ਵੀ ਕਰਦੇ ਆ।
ਠੀਕ ਹੈ ਜੀ। ਆਹ ਦਿਖਾ ਦਿਓ ਜੀ ਕੁਆਲਿਟੀ ਆਪਣੀ।
ਸਰ, ਇਹ ਪੰਡੋਰਾਸ ਨੇ, ਆ ਬ੍ਰਾਸਲੇਟਸ ਨੇ।
ਠੀਕ ਹੈ ਜੀ,
ਮਤਲਬ ਇਹਨਾਂ ਦੀ ਰੇਂਜ ਕਹਿ ਸਕਦੇ ਹਾਂ ਚਾਰ ਹਜ਼ਾਰ ਤੋਂ ਤਿੰਨ ਹਜ਼ਾਰ ਤੋਂ ਸਟਾਰਟ ਹੁੰਦੀ ਆ।
ਠੀਕ ਹੈ ਜੀ।
ਅਕੋਰਡਿੰਗ ਟੂ weight ਇਹਦਾ ਰੇਟ ਵੱਧਦਾ ਰਹਿੰਦਾ ਗਾ।
ਓਕੇ ਜੀ, ਓਕੇ ਜੀ,
ਇਹ ਚੇਨਸ ਨੇ, ਆ ਟ੍ਰਿਪਲ ਸ਼ੇਡਸ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੀਆਂ। ਆ ਗੋਲਡ, ਇਹ ਹੈ ਸਿਲਵਰ ਦੇ ਵਿੱਚ, ਬਟ ਇਹ 'ਚ ਗੋਲਡਨ ਜੋ ਹੈ, ਇਹਦੇ ਸਿਲਵਰ ਪਲੇਟਡ ਹੋਇਆ ਦਾ, ਗੋਲਡਨ ਪਲੇਟਡ ਹੈ।
ਠੀਕ ਹੈ ਜੀ। ਓਕੇ ਓਕੇ ਜੀ,
ਇਹ ਤੁਹਾਨੂੰ ਪੈਂਡੈਂਟ ਸੈਟਸ ਮਿਲ ਜਾਣਗੇ ਐਂਡ ਇਹ ਬ੍ਰੈਸਲੇਟ, ਐਡਜਸਟੇਬਲ ਬ੍ਰੈਸਲੇਟਸ ਨੇ।
ਠੀਕ ਹੈ ਜੀ, ਠੀਕ ਹੈ ਜੀ,
ਆ ਰਿੰਗਸ ਨੇ, ਗਰਲਸ ਲਈ ਕੁਝ ਲਾਈਟ ਵੇਟ ਪਸੰਦ ਕਰਦੀਆਂ, ਲਾਈਟ ਵੇਟ ਡਿਜ਼ਾਈਨਸ ਮਿਲ ਜਾਣਗੇ। ਆ ਥੋੜੇ ਹੈਵੀ ਨੇ।
ਠੀਕ ਹੈ ਜੀ, ਠੀਕ ਹੈ ਜੀ,
ਆ ਏਅਰਿੰਗਸ ਦੀ ਵੈਰਾਈਟੀ ਹੈ ਨੈਕਸਟ।
ਠੀਕ ਹੈ ਜੀ, ਤੇ
ਹਾਂਜੀ, ਆ ਰਿੰਗਸ ਨੇ, ਬਸ ਆ ਪੈਂਡੈਂਟ ਸੈਟਸ ਹੈ। ਬਾਕੀ ਕਾਫੀ ਅਸੀਂ ਕਵਰ ਕਰ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਥੇ ਕਿਵੇਂ ਅੱਜ ਸੇਲ ਵਧੀਆ ਹੋ ਗਈ ਜੀ?
ਹਾਂ, ਆਲ ਓਵਰ ਗੁੱਡ ਸੀਗੀ। ਫਸਟ ਟਾਈਮ ਵੈਸੇ ਟਰਾਈ ਕੀਤਾ ਮੈਂ, ਫਸਟ ਟਾਈਮ ਇਹਨਾਂ ਨੇ ਕਾਫੀ ਵਾਰ ਕੀਤਾ।
ਠੀਕ ਠੀਕ ਹੈ ਜੀ। ਤੇ ਜਿਹੜਾ ਇਹ ਤੁਸੀਂ ਦਿਖਾਇਆ ਜੀ, ਕੋਈ ਰੇਟ ਇਹਦਾ ਜੈਨੂਇਨ ਰਹੂਗਾ, ਜ਼ਿਆਦਾ ਤਾਂ ਨਹੀਂ ਜੀ?
ਆਲ ਓਵਰ ਗੁੱਡ। ਹਾਂ, ਰੇਟ ਜੈਨੂਅਨ ਹੈ, ਕੋਈ ਜ਼ਿਆਦਾ ਨਹੀਂ ਹੈਗਾ।
ਤੇ ਕੁਆਲਿਟੀ ਨੰਬਰ ਇੱਕ ਹੈ ਜੀ।
ਕੁਆਲਿਟੀ ਨੰਬਰ ਇੱਕ ਦੀ ਮੋਸਟਲੀ ਕੀ ਕਹਿੰਦੇ ਆ, ਮਾਈਂਡ 'ਚ ਬੈਠਾ ਹੁੰਦਾ ਚਾਂਦੀ ਕਾਲੀ ਹੋ ਜਾਂਦੀ ਆ, ਜਾਂ ਫਿਰ ਅ, ਕ- ਸਾਨੂੰ ਉਹਨਾਂ ਪ੍ਰਾਈਸ ਵਗੈਰਾ ਲੱਗਦਾ ਗਾ।
ਠੀਕ ਹੈ ਜੀ।
ਪ੍ਰਾਈਸ ਥੋੜਾ ਕਹਿ ਸਕਦੇ ਥੋੜਾ ਡਿਫਰੈਂਸ ਹੋਏਗਾ, ਬਟ ਉਹਦੇ ਨਾਲ ਥੋੜਾ ਕੁਆਲਿਟੀ ਤੁਹਾਨੂੰ ਮਿਲ ਜਾਏਗੀ।
ਕੁਆਲਿਟੀ ਇੱਕ ਨੰਬਰ ਹੈ ਜੀ।
ਅਗਰ ਤੁਸੀਂ ਜਿਸ ਕੋਸਟ ਤੇ ਅ, ਜਿਸ ਮਤਲਬ ਪ੍ਰਾਈਸ ਤੇ ਤੁਸੀਂ ਸਿਲਵਰ ਲੈ ਰਹੇ ਹੋ, ਤੁਸੀਂ ਉਹਨੂੰ ਐਕਸਚੇਂਜ ਕਰਨੀ ਹੈ, ਰਿਟਰਨ ਕਰਨੀ ਹੈ, ਸੇਮ ਪ੍ਰਾਈਸ ਤੁਸੀਂ ਰਿਟਰਨ ਕਰ ਸਕਦੇ ਹੋ, ਮਤਲਬ ਜੋ ਰੇਟ ਹੋਏਗਾ ਚਾਂਦੀ ਦਾ, ਚਾਂਦੀ ਦਾ ਰੇਟ ਹੋਏਗਾ।
ਠੀਕ ਹੈ।
ਹਾਂਜੀ, ਬਸ ਲੇਬਰ ਪਤਾ ਹੀ ਆ ਤੁਹਾਡੇ, ਰਿਡਕਸ਼ਨ ਹੁੰਦੀ ਆ, ਉਹ ਤਾਂ ਹੁੰਦੀ ਆ।
ਠੀਕ ਹੈ। ਜੈਤੋ ਆਪਣੀ ਕਿੱਥੇ ਜੀ ਸ਼ਾਪ?
ਜੈਤੋ ਸਰ ਮੇਨ ਰਸਾਲ ਪੱਤੀ ਆ, ਰਸਾਲ ਪੱਤੀ ਜੈਤੋ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ।
Thank you sir.
ਲਓ ਬਈ ਦੋਸਤੋ, ਤੁਹਾਨੂੰ ਅਗਲੀ ਸਟਾਲ ਦਿਖਾਉਣੇ ਆ। ਸਾਡੀ ਮਾਤਾ ਜਿਹੜੀ ਬਹੁਤ ਮਿਹਨਤ ਕਰਦੇ ਆ, ਪਟਿਆਲੇ ਤੋਂ ਆਏ ਆ। ਇਹਨਾਂ ਨੇ ਸਾਡੇ ਜ਼ਿਲ੍ਹੇ faridkot ਦੇ ਵਿੱਚ ਸਟਾਲ ਲਾਈ ਹੈ, ਜਿਹਦੇ ਵਿੱਚ ਤੁਹਾਨੂੰ ਘਰੇ ਵਰਤਣ ਵਾਲਾ ਸਮਾਨ ਜਿਵੇਂ ਪਕੌੜੀਆਂ, ਵਧੀਆ ਆਰਗੈਨਿਕ ਭੁਜੀਆ, ਬੂੰਦੀ, ਛੋਲੇ, ਆਟਾ, ਹੋਰ ਵੀ ਬਹੁਤ ਮੁਰੱਬੇ। ਆਪਾਂ ਕਰਾਂਗੇ ਗੱਲਬਾਤ, ਵੀਡੀਓ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਕੌਰ ਸਰ, ਨਾਭੇ ਤੋਂ।
ਠੀਕ ਹੈ ਜੀ। ਤੇ ਇਹ ਜਿਹੜੇ ਤੁਸੀਂ ਪ੍ਰੋਡਕਟ ਆਪ ਹੀ ਬਣਾਉਣੇ ਹੋ ਜਾਂ?
ਸਰ ਆ ਟੋਟਲੀ ਮੈਨੂਫੈਕਚਰਿੰਗ ਆਪਦੀ ਆ ਸਾਡੀ।
ਠੀਕ ਹੈ ਜੀ।
ਪਚਾਸੀ ਗੰਨਾ ਬੀਜਦੇ ਹਾਂ ਅਸੀਂ, ਉਹਦੀ ਸ਼ੱਕਰ ਬਣੀ ਹੋਈ ਹੈ ਸਾਡੇ ਕੋਲ ਇੱਕ ਸੌ ਵੀਹ ਰੁਪਏ ਕਿਲੋ।
ਠੀਕ ਹੈ ਜੀ। ਅੱਛਾ ਜੀ, ਗੰਨਾ ਦੀ ਖੇਤੀ ਆਪ ਹੀ ਕਰਦੇ ਹੋ ਜੀ?
ਹਾਂਜੀ ਸਰ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਰ ਅਸੀਂ ਛੋਲਿਆਂ ਦੀ ਖੇਤੀ ਕਰਦੇ ਹਾਂ, ਦੇਸੀ ਛੋਲੇ।
ਅੱਛਾ, ਓਕੇ ਜੀ। ਠੀਕ ਹੈ ਜੀ।
ਤੇ ਇਹਦੇ ਤੋਂ ਅਸੀਂ ਦਾਲ ਦਲਾ ਕੇ ਵੇਸਣ ਬਣਾਉਂਦੇ ਹਾਂ।
ਠੀਕ ਹੈ ਜੀ।
ਵੇਸਣ ਤੋਂ ਅੱਗੇ ਪ੍ਰੋਡਕਟ ਪ੍ਰੋਸੈਸ ਕਰਦੇ ਹਾਂ ਚੀਜ਼ਾਂ, ਜਿਵੇਂ ਕਿ ਪਕੌੜਾ, ਲਸਣ ਵਾਲੀ ਨਮਕੀਨ, ਸਪਾਈਸੀ ਨਮਕੀਨ ਤੇ ਬੂੰਦੀ ਸਰ।
ਠੀਕ ਹੈ ਜੀ।
ਇਹਨਾਂ ਨੂੰ ਓਵਰਨਾਈਟ ਭਿਉਂ ਕੇ ਹਲਦੀ ਵਾਲੇ ਛੋਲੇ ਬਣਾਉਂਦੇ ਆ।
ਠੀਕ ਹੈ। ਠੀਕ ਹੈ ਜੀ।
ਤੇ ਅੱਗੇ ਸਰ ਸਾਡੀ ਦੇਸੀ ਖੰਡ ਦੇ ਵਿੱਚ ਬਣੇ ਹੋਏ ਮੁਰੱਬੇ ਨੇ, ਜਿਹਦੇ ਵਿੱਚ ਕਿ ਸੇਬ ਦਾ ਮੁਰੱਬਾ ਏ, ਬਾਂਸ ਦਾ ਮੁਰੱਬਾ ਏ, ਬੇਲ ਦਾ, ਆਮਲੇ ਦਾ, ਹਰੜ ਦਾ ਤੇ ਕਰੋਂਦੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੁਡਨ ਦੇ ਵਿੱਚ ਸਾਡੇ ਸਿਰਕੇ ਬਣਦੇ ਨੇ ਸਰ, ਜਿਵੇਂ ਕਿ ਗੰਨੇ ਦਾ ਸਿਰਕਾ ਏ, ਸੇਬ ਦਾ ਸਿਰਕਾ ਏ, ਜਾਮੁਨ ਦਾ ਸਿਰਕਾ ਏ, ਤੇ ਸਾਡੇ ਕੋਲ ਪਿਓਰ ਆਮਲਾ ਜੂਸ ਵੀ ਆ, ਜਿਹੜਾ ਬਿਲਕੁਲ ਛੋਟਾ ਆਮਲਾ ਦੇਸੀ ਹੁੰਦਾ ਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ। ਤੇ ਉਸ ਤੋਂ ਬਾਅਦ ਸਰ ਸਨ ਹੀਟਡ ਗੁਲਕੰਦ ਹੈ ਸਾਡੇ ਕੋਲੇ,
ਓਕੇ ਜੀ।
ਧੁੱਪ ਦੇ ਵਿੱਚ ਬਣੀ ਹੋਈ ਆ, ਧਾਗੇ ਵਾਲੀ ਮਿਸਰੀ ਤੇ ਪਲੱਸ ਗੁਲਾਬ।
ਠੀਕ ਹੈ, ਯਾਨੀ ਜਿਹੜੀ ਕੁਆਲਿਟੀ ਕੋਈ ਵਿੱਚ ਕੈਮੀਕਲ ਨਾ ਮਿਲੂਗਾ ਜੀ, ਹੈ ਨਾ?
ਨਹੀਂ ਸਰ, ਹਾਂਜੀ ਹਾਂਜੀ ਹਾਂਜੀ।
ਆਰਗੈਨਿਕ ਹੀ ਹੈ ਜੀ।
ਤੇ ਇਹ ਸਰ ਆਮਲਾ ਚਟਨੀ ਹੈ, ਜਿਵੇਂ ਕਿ ਪਾਚਨ ਕਿਰਿਆ ਨੂੰ ਠੀਕ ਕਰਦੀ ਹੈ, ਜਿਹੜੇ ਬੱਚਿਆਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਨੂੰ ਦਿਓ
ਠੀਕ ਹੈ ਜੀ। ਓਕੇ, ਇਹ ਕਿੰਨੀ ਕੁ ਏਜ ਤੱਕ ਬੱਚਾ ਖਾ ਸਕਦਾ, ਕਿੰਨੀ ਕੁ ਏਜ ਦਾ ਹੋਣਾ ਚਾਹੀਦਾ ਜੀ ਘੱਟ ਤੋਂ ਘੱਟ?
ਸਰ, ਜਿਵੇਂ ਕਿ ਦਸ ਸਾਲ ਤੋਂ ਪਲੱਸ ਬੱਚੇ ਖਾ ਸਕਦੇ ਨੇ।
ਪਲੱਸ ਜਿਹਨੂੰ ਭੁੱਖ ਘੱਟ ਲੱਗਦੀ ਹੈ।
ਹਾਂਜੀ ਹਾਂਜੀ। ਤੇ ਇਹ ਕੱਚੇ ਅੰਬ ਦੀ ਚਟਨੀ ਆ, ਲੋਕੀ ਬਹੁਤ ਸ਼ੌਂਕ ਨਾਲ ਖਾਂਦੇ ਆ ਸਰ, ਬ੍ਰੈਡ ਤੇ ਲਗਾ ਕੇ ਜਾਂ ਪਰਾਂਠੇ ਨਾਲ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਤੇ ਇਹ ਸੇਬ ਦੀ ਚਟਨੀ ਹੈ, ਗ੍ਰੈਨੀ ਸਮਿਥ ਐਪਲ ਦੀ।
ਠੀਕ ਹੈ ਜੀ। ਓਕੇ ਜੀ।
ਆਪਣੇ ਪੰਜਾਬ 'ਚ ਐਪਲ ਨਹੀਂ ਆਉਂਦਾ, ਇਹ ਰੋਡੂ ਤੋਂ ਅਸੀਂ ਮੰਗਵਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਰ ਅਸੀਂ ਆਮਲਾ ਕੈਂਡੀ ਬਣਾਉਂਦੇ ਆ ਜੀ, ਸਨ ਡਰਾਈ ਹੈ।
ਠੀਕ ਹੈ ਜੀ।
ਧੁੱਪ 'ਚ ਸੁੱਕੀ ਹੋਈ ਆ, ਦੇਸੀ ਖੰਡ ਦੇ ਵਿੱਚ ਬਣੀ ਹੋਈ ਆ, ਮਿੱਠਾ ਘੱਟ ਹੋਏਗਾ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ, ਤੇ ਜਿਹੜੇ ਸੇਬ ਦੀ ਚਟਨੀ ਬਣੀ ਆ ਸਾਡੇ ਕੋਲੇ, ਉਸੇ ਸੇਬ ਦੀ ਕੈਂਡੀ ਵੀ ਹੈਗੀ ਆ।
ਠੀਕ ਹੈ ਜੀ।
ਅਸੀਂ ਕੀਵੀ ਦੀ ਕੈਂਡੀ ਵੀ ਬਣਾਉਂਦੇ ਆ।
ਓਕੇ ਜੀ।
ਹਾਂਜੀ, ਤੇ ਟੋਟਲੀ ਹੋਮਮੇਡ ਨੇ ਸਰ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਸਾਡੀ, ਤੁਸੀਂ ਆਪਣਾ ਮਿਹਨਤ ਕਰਦੇ ਹੋ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ ਸਰ।
ਤੇ ਜੇ ਆਪਾਂ ਗੱਲ ਕਰੀਏ ਰੇਟ ਦੀ, ਰੇਟ ਜੈਨੂਇਨ ਰਹੂਗਾ, ਕੋਈ ਜ਼ਿਆਦਾ ਤਾਂ ਨਹੀਂ ਜੀ?
ਰੇਟ ਸਰ ਥੋੜਾ ਜਿਹਾ ਫਰਕ ਹੈ, ਅਗਰ ਤੁਸੀਂ ਕੁਆਲਿਟੀ ਚਾਹੁੰਦੇ ਹੋ ਤਾਂ ਥੋੜਾ ਜਿਹਾ ਰੇਟ ਵੀ ਵਧੂਗਾ, ਹਨਾ।
ਠੀਕ ਹੈ, ਉਹ ਤਾਂ ਫਿਰ ਚਲੋ ਬਣਦਾ ਵੀ ਹੱਕ ਜੀ ਇਹਨਾਂ ਕੁ ਤਾਂ।
ਹਾਂਜੀ ਹਾਂਜੀ।
ਤੇ ਅੱਜ ਕਿਵੇਂ ਲੱਗਿਆ ਜੀ ਤੁਸੀਂ faridkot ਆਏ ਹੋ ਬਈ, ਵਧੀਆ ਸੇਲ ਹੋ ਗਈ ਇੱਥੇ?
ਸਰ ਹਾਂਜੀ, ਅ, ਕਾਫੀ ਵਧੀਆ ਰਿਸਪੌਂਸ ਮਿਲਿਆ ਇੱਥੇ, ਹਾਂਜੀ।
ਠੀਕ ਹੈ ਜੀ। ਤੇ ਕਦੋਂ ਕੁ ਤੋਂ ਤੁਸੀਂ ਇਹ ਜਿਹੜਾ ਬਿਜ਼ਨਸ ਆਪਣਾ ਕਰ ਰਹੇ ਹੋ, ਕਿੰਨੇ ਸਾਲਾਂ ਤੋਂ?
ਸਰ ਛੇ ਸਾਲ ਤੋਂ।
ਛੇ ਸਾਲ ਤੋਂ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ, ਧੰਨਵਾਦ।
ਓਕੇ ਸਰ, thank you.
ਲਓ ਬਈ ਦੋਸਤੋ, ਤੁਹਾਨੂੰ ਹੁਣ ਅਗਲੀ ਸਟਾਲ ਵਿਖਾਉਣੇ ਆ। ਬਾਈ ਮੋਗੇ ਤੋਂ ਆਏ ਆ। ਘਰੇ ਡੈਕੋਰੇਸ਼ਨ ਵਾਸਤੇ ਰੱਖਣ ਵਾਲਾ ਸਮਾਨ ਬਾਈਆਂ ਕੋਲੇ ਬਹੁਤ ਵਧੀਆ ਕੁਆਲਿਟੀ ਦਾ ਮਿਲੂਗਾ। ਜਿਵੇਂ ਹੁਣ ਬਾਈਆਂ ਦੇ ਸਾਹਮਣੇ ਸਲੇਟ ਪਈ ਆ ਊੜੇ ਆੜੇ ਵਾਲੀ, ਅੱਜ ਕੱਲ ਦੇ ਜਿਹੜੇ ਜਵਾਕ ਤਾਂ ਭੁੱਲ ਹੀ ਗਏ ਆ। ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਡੇ ਸਮਾਨ ਨੂੰ ਵੇਖ ਕੇ। ਬਾਈ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਬਾਈ ਕੀ ਨਾਮ ਆ ਆਪਣਾ?
ਮੇਰਾ ਨਾਮ ਕੁਲਜੀਤ ਸਿੰਘ ਹੈ ਵੀਰੇ।
ਠੀਕ ਹੈ ਜੀ। ਤੇ ਮੋਗੇ ਤੋਂ ਆਏ ਬਾਈ?
ਹਾਂਜੀ ਹਾਂਜੀ, ਮੋਗੇ ਤੋਂ ਆਏ ਆ।
ਠੀਕ ਹੈ ਜੀ। ਤੇ ਮੋਗੇ ਆਪਣੀ ਸ਼ਾਪ ਆ ਬਾਈ?
ਹਾਂਜੀ ਹਾਂਜੀ, ਆਪਣਾ ਵੱਡਾ ਸ਼ੋਰੂਮ ਆ ਸਬਰੰਗ ਆਰਟ ਗੈਲਰੀ ਦੇ ਨਾਂ ਨਾਲ।
ਓਕੇ ਓਕੇ, ਕਿੱਥੇ ਹੈ ਸ਼ੋਰੂਮ ਦੀ?
ਹਾਂਜੀ ਹਾਂਜੀ। ਇਹ ਆਪਣੀ ਪ- ਪੁਰਾਣੀ ਦੁਸਹਿਰਾ ਗਰਾਊਂਡ, ਸੋਨੂ ਸੂਦ ਦੀ ਕੋਠੀ ਦੇ ਨਾਲ ਆ, ਜਿਹੜਾ ਐਕਟਰ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣਾ ਕੋਲ ਕਿਹੜਾ ਕਿਹੜਾ ਸਮਾਨ ਮਿਲੂਗਾ, ਵਿਖਾਇਓ ਜੀ ਬਾਈ ਜੀ।
ਆਪਣੇ ਕੋਲ ਜਿਵੇਂ ਇਦਾਂ ਵੀਰੇ ਆ ਮੈਟਲ ਦੀ ਇਜਿਪਸ਼ਨ ਹੋਣਗੇ।
ਠੀਕ ਹੈ ਜੀ।
ਹਾਂਜੀ, ਆਹ ਕ੍ਰਿਸਟਲ ਆ ਚੀਜ਼,
ਕੁਆਲਿਟੀ ਵੀ ਮਾੜਾ ਦੱਸੋ ਚਲੋ, ਕੀ ਕੁਆਲਿਟੀ ਚ ਹੋਊਗੀ?
ਆਹ ਕ੍ਰਿਸਟਲ ਲੱਗਾ ਹੋਇਆ ਸਾਰਾ ਵੀਰੇ, ਸਾਰਾ ਕ੍ਰਿਸਟਲ ਵਰਕ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਆ ਫਲਾਵਰ ਪੋਟ ਹੋ ਗਏ, ਇਦਾਂ ਦੇ ਫਲਾਵਰ ਪੋਟ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਆ ਇਦਾਂ ਲੇਜ਼ਰ ਕਟਿੰਗ ਤੇ ਵਰਕ ਮਿਲ ਜੂਗਾ।
ਠੀਕ ਹੈ ਬਈ।
ਹਾਂਜੀ, ਬਾਕੀ ਆਪਣੇ ਆ ਜਿਵੇਂ ਗੁਰੂਆਂ ਪੀਰਾਂ ਦੀਆਂ ਫੋਟੋਆਂ ਮਿਲ ਜਾਣਗੀਆਂ, ਜਿਵੇਂ ਆ ਪੰਜਾਬੀ ਆ ਯੋਧੇ ਹੋ ਗਏ, ਇਹਨਾਂ ਦੀਆਂ ਸਾਰਿਆਂ ਦੀਆਂ ਫੋਟੋਆਂ, ਹਰੇਕ ਤਰ੍ਹਾਂ ਦੀਆਂ ਸੀਨਰੀਜ਼, ਪੰਜਾਬੀ ਕਲਚਰ ਦੇ ਰਿਲੇਟਡ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਆਪਾਂ ਨੂੰ ਫੋਟੋਜ਼।
ਠੀਕ ਹੈ। ਠੀਕ ਹੈ ਬਈ।
ਹਾਂਜੀ,
ਤੇ ਰੇਟ ਬਈ ਆਪਣਾ ਜੈਨੂਇਨ ਰਹੂਗਾ?
ਜਮਾਂ ਜੈਨੂਅਨ ਆ ਵੀਰੇ।
ਠੀਕ ਹੈ ਬਈ।
ਹਾਂਜੀ,
ਤੇ ਇੱਕ ਵਾਰੀ ਫੇਰ ਆਪਣੇ ਮੋਗੇ ਸ਼ਾਪ ਦਾ ਲੋਕੇਸ਼ਨ ਬੋਲਦੇ ਸ਼ਾਪ ਦੀ।
ਆਪਣੀ ਪੁਰਾਣਾ ਦੁਸਹਿਰਾ ਗਰਾਊਂਡ, ਸੋਨੂ ਸੂਦ ਦੀ ਕੋਠੀ ਦੇ ਨਾਲ ਆ ਸਬਰੰਗ ਆਰਟ ਗੈਲਰੀ।
ਠੀਕ ਹੈ ਜੀ, ਠੀਕ ਹੈ ਬਈ, ਧੰਨਵਾਦ।
ਹਾਂਜੀ, Thank you ਵੀਰੇ।
ਲਓ ਜੀ, ਹੁਣ ਤੁਹਾਨੂੰ ਅਗਲਾ ਬੁਟੀਕ ਵਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਜੀ। ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ।
ਠੀਕ ਹੈ ਜੀ। ਤੇ ਕੀ ਨਾਮ ਹੈ ਜੀ ਆਪਣੇ ਬੁਟੀਕ ਦਾ?
ਸੁਖਬਾਣੀ ਬੁਟੀਕ,
ਠੀਕ ਹੈ ਜੀ। ਤੇ ਲੋਕੇਸ਼ਨ ਕਿੱਥੇ?
ਨੀਅਰ ਦੁਰਗਾ ਮੰਦਿਰ, ਰਾਮਬਾੜਾ ਬਾਜ਼ਾਰ, ਮੇਨ ਮਾਰਕੀਟ 'ਚ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾੜਾ ਸਾਨੂੰ ਦਿਖਾਓ ਜੀ ਸੂਟਾਂ ਦੀ ਕੁਆਲਿਟੀ।
ਹਾਂਜੀ ਵੀਰੇ, ਆ ਦੇਖੋ, ਇਹ ਆਪਣਾ ਹੈਂਡ ਪੇਂਟ ਦੇ ਵਿੱਚ ਦੁਪੱਟਾ ਹੈ। ਇਹਨੂੰ ਆਪਾਂ ਹਾਈਲਾਈਟ ਕੀਤਾ ਹੋਇਆ ਮਸ਼ੀਨ ਵਰਕ ਦੇ ਨਾਲ। ਇਸ ਤੋਂ ਇਲਾਵਾ ਆਪਣੇ ਕੋਲੇ ਜ਼ਰਦੋਜ਼ੀ ਦੇ ਸੂਟ ਮਿਲ ਜਾਣਗੇ, ਜਿੱਦਾਂ ਸੂਈ ਦੇ ਨਾਲ ਸਾਰਾ ਹੈਂਡ ਵਰਕ ਕੀਤਾ ਹੋਇਆ। ਆਮ ਜਿਹੜਾ ਹੈਂਡ ਵਰਕ ਹੁੰਦਾ, ਉਹ ਆਰੀ ਦੇ ਵਿੱਚ ਹੁੰਦਾ, ਪਰ ਆਪਣੇ ਕੋਲੇ ਸੂਈ ਵਾਲਾ ਵੀ ਮਿਲੂਗਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਆਪਣੇ ਕੋਲੇ ਪਸ਼ਮੀਨੇ ਦੇ ਸੂਟ, ਆਰੀ ਵਰਕ ਦੇ ਵਿੱਚ ਸੂਟ, ਪਿਓਰ ਦੇ ਫੈਬਰਿਕਸ ਤੇ ਸੂਟ ਆਉਣਗੇ। ਹਰ ਤਰ੍ਹਾਂ ਦੀ ਮਤਲਬ ਆਪਣੇ ਕੋਲੇ ਕੁਆਲਿਟੀ ਮਿਲ ਜਾਂਦੀ ਹੈ, ਕਸਟਮਾਈਜੇਸ਼ਨ ਵੀ ਅਵੇਲੇਬਲ ਹੈ। ਇਸ ਤੋਂ ਇਲਾਵਾ ਮੁਕਤਸਰ ਦੇ ਵਿੱਚ ਹੁਣ ਆਪਾਂ ਨਵਾਂ ਕੰਮ ਜਿਹੜਾ ਸਟਾਰਟ ਕੀਤਾ ਨਾਲ, ਉਹ ਹੈਗਾ ਪਾਰਟੀ ਵੇਅਰ ਡਰੈਸਿਸ ਤੇ ਲਹਿੰਗਿਆਂ ਨੂੰ ਵੀ ਆਪਾਂ ਰੈਂਟ ਤੇ ਦਿੰਨੇ ਆ, ਤੇ ਜੇ ਤੁਸੀਂ ਆਪਦਾ ਵੀ ਰੈਡੀ ਕਰਵਾਉਣਾ, ਉਹ ਵੀ ਆਪਾਂ ਕਸਟਮਾਈਜੇਸ਼ਨ ਕਰਦੇ ਹਾਂ। ਜ਼ਰੂਰ ਵਿਜ਼ਿਟ ਕਰਿਓ ਜੀ।
ਠੀਕ ਹੈ ਜੀ। ਠੀਕ ਹੈ ਜੀ।
Thank ਬਹੁਤ ਵਧੀਆ ਰਿਹਾ।
ਕਿਵੇਂ ਰਿਹਾ ਜੀ ਅੱਜ?
ਸ਼ੁਰੂ 'ਚ ਥੋੜਾ ਲੱਗ ਰਿਹਾ ਸੀਗਾ ਵੀ ਜਿੱਦਾਂ ਨਹੀਂ ਹੈਗਾ ਰਿਸਪੌਂਸ ਵਧੀਆ, ਪਰ ਐਂਡ ਤੇ ਆ ਕੇ ਵਧੀਆ ਰਿਸਪੌਂਸ ਰਿਹਾ। ਅਗਲੀ ਵਾਰੀ ਫੇਰ ਕੋਸ਼ਿਸ਼ ਕਰਾਂਗੇ ਵੀ ਆਈਏ ਦੁਬਾਰਾ।
ਠੀਕ ਹੈ ਜੀ, ਧੰਨਵਾਦ ਜੀ।
Thank you ਵੀਰੇ।
ਓਕੇ। ਲਓ ਵੀ ਦੋਸਤੋ, ਅੱਗੇ ਬਾਈ ਆਏ ਆ ਪਟਿਆਲਾ ਜ਼ਿਲ੍ਹਾ ਪਿੰਡ ਸ਼ੇਖੂਪੁਰ ਤੋਂ। ਇਹਨਾਂ ਕੋਲੋਂ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੇ ਜਿਹੜੇ ਘਰੇ ਆਪਣੇ ਖਾਣ ਪੀਣ ਵਾਲੇ ਪ੍ਰੋਡਕਟ, ਜਿਵੇਂ ਅਲਸੀ ਦੀਆਂ ਪਿੰਨੀਆਂ, ਛੋਲੇ ਤੇ ਗੁੜ ਹੋ ਗਿਆ, ਜਿਵੇਂ ਮੂੰਗਫਲੀ ਵਾਲਾ, ਸੌਂਫ ਵਾਲਾ ਗੁੜ। ਆਹ ਬਾਈ ਕਿਹੜਾ ਗੁੜ ਆ?
ਗਾਜਰ ਪਾ ਕੇ ਜੀ, ਗਾਜਰਾਂ ਵਾਲਾ ਗੁੜ ਹੈ।
ਗਾਜਰ ਪਾ, ਗਾਜਰ ਪਾ ਕੇ ਗਾਜਰਾਂ ਵਾਲਾ ਗੁੜ ਜੀ।
ਗਾਜਰਾਂ ਵਾਲਾ ਕਲੋ ਚਾਹੇ ਜੀ, ਚਾਹੇ ਗਾਜਰ ਪਾ ਕੇ ਕਦੋ ਠੀਕ ਆ।
ਅੱਛਾ ਜੀ, ਠੀਕ ਹੈ ਜੀ।
ਗੁੜ ਤੋਂ ਹੈ।
ਠੀਕ ਹੈ ਜੀ, ਗੁੜ ਦਾ ਬਣਾਇਆ ਬਾਈਆਂ ਨੇ ਗਾਜਰਾਂ ਪਾ ਕੇ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਮਿਲੂਗਾ। ਆਹ ਸ਼ੱਕਰ ਬਾਈ ਜੀ ਹਲਦੀ ਵਾਲੀ,
ਨਹੀਂ ਜੀ, ਆਮ ਹਾਲ ਦੇਸੀ ਸ਼- ਦੇਸੀ ਹੈ ਜੀ।
ਦੇਸੀ ਸ਼ੱਕਰ ਜੀ।
ਦੇਸੀ ਸ਼ੱਕਰ ਜੀ, ਆਪਣੇ ਮੈਂ ਚਾਹ ਗੁੜ ਦੁੱਧ 'ਚ ਪਾਉਣੇ ਆਪਾਂ ਇਸ ਤਰ੍ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ ਜੀ, ਕਿਵੇਂ ਰਿਹਾ? ਵਧੀਆ ਸੇਲ ਹੋ ਗਈ ਜੀ?
ਹਾਂ ਜੀ, ਵਧੀਆ ਸ਼ਹਿਰ ਹੋ।
ਠੀਕ ਹੈ ਜੀ, ਓਕੇ ਜੀ।